ਕਿੱਧਰ ਆ ਵੀਰੇ, ਕਿੱਧਰ ਆ? ਕਿੱਧਰ, ਕਿੱਧਰ? ਤੇ ਬਾਈ ਨੂੰ ਦੇਖੋ, ਚੀਤਾ ਦਿਖਿਆ ਹੁਣੇ ਹੁਣੇ। ਕਿੱਧਰ ਆ ਵੀਰੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਦੇ 5:30 ਦਾ ਟਾਈਮ ਆ ਤੇ ਆਪਾਂ ਚੱਲੇ ਸੀ ਚਰੀ ਲੈਣ। ਆ ਦੇਖੋ, ਆਪਾਂ ਕੱਟਾ ਆਪਣੇ ਨਾਲ ਤੇ ਰੇਹੜੀ ਜੋੜੀ ਹੋਈ ਆ ਤੇ ਆਪਾਂ ਆਏ ਸੀ ਚਰੀ ਲੈਣ। ਤੇ ਦੇਖ ਸਕਦੇ ਹੋ ਤੁਸੀਂ, ਸ਼ਾਮ ਦਾ ਮੌਸਮ ਹੋ ਰਿਹਾ ਤੇ ਆਪਾਂ ਆਏ ਆ ਉੱਧਰ ਹੀ ਜਿਸ ਤੇ ਇੱਕ ਵਾਰੀ ਆਪਾਂ ਨੇ, ਤੁਹਾਨੂੰ ਪਤਾ ਹੀ ਆ, ਜਗ੍ਹਾ ਤੁਸੀਂ ਪਛਾਣ ਹੀ ਲਈ। ਚੱਲ ਚੱਲ। ਤੇ ਆਹ ਜਗ੍ਹਾ ਤੁਸੀਂ ਪਛਾਣ ਹੀ ਲਈ ਹੋਣੀ, ਕਿਉਂਕਿ ਅਕਸਰ ਆਪਾਂ ਇੱਥੇ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਇੱਕ ਦਿਨ ਤੁਹਾਨੂੰ ਪਤਾ ਹੀ ਹੈ, ਇੱਥੇ ਰੌਲਾ ਵੀ ਬਹੁਤ ਪਿਆ ਸੀ ਤੇ ਨਿਸ਼ਾਨ ਵੀ ਆਪਾਂ ਨੂੰ ਮਿਲੇ ਸੀ ਖੌਫਨਾਕ ਜਾਨਵਰ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਪਹੁੰਚ ਗਏ ਵੀਰੇ, ਉਹ ਦੇਖੋ ਖੇਤ 'ਚ। ਤੇ ਆਹ ਦੇਖੋ, ਆਪਣਾ ਕੱਟਾ ਬੰਨ੍ਹਤਾ ਤੇ ਇੱਧਰ ਰੇਹੜੀ ਆਪਣੀ ਖੜ੍ਹ ਗਈ। ਤੇ ਆਹ ਨਹਿਰ ਆ, ਤੁਹਾਨੂੰ ਪਹਿਲਾਂ ਵੀ ਆਪਾਂ ਕਈ ਵਾਰ ਦਿਖਾਈ ਹੋਈ ਆ। ਤੇ ਲਵੇ ਲਵੇ ਸਾਰੀ ਨਹਿਰ ਜਾ ਰਹੀ ਆ ਆਪਣੇ ਖੇਤਾਂ ਦੇ। ਤੇ ਉੱਥੇ ਉੱਦਣ ਆਪਣੇ ਕਾਲੂ ਨੇ ਬਹੁਤ ਹਫੜਾ ਦਫੜੀ ਮਚਾਈ ਸੀ। ਤੇ ਚਰੀਆਂ ਦੇ ਵਿੱਚ ਇੱਧਰ ਸਾਰੀਆਂ ਚਰੀਆਂ ਵੀਰੇ, ਉਹ ਬਾਜਰਾ ਖੜ੍ਹਿਆ ਤੇ ਚਰੀ ਵਗੈਰਾ ਇੱਧਰ ਸਾਰੀ। ਤੇ ਆਹ ਸਾਰੀ ਨਦੀ ਆ ਤੇ ਬਾਂਦਰਾਂ ਨੇ ਵੀਰੇ ਬਹੁਤ ਤੰਗ ਕਰ ਰੱਖਿਆ ਤੇ ਬਾਂਦਰ ਵੀ ਬਹੁਤ ਰਹਿੰਦੇ ਆ, ਸਾਰੇ ਦਰਖਤਾਂ 'ਤੇ ਬਾਂਦਰ ਰਹਿੰਦੇ ਆ, ਦੇਖੋ ਲਵੇ ਲਵੇ। ਲੈ ਮਿੱਤਰੋ, ਚਰੀ ਆਪਾਂ ਵੱਢਤੀ ਤੇ ਤਿੰਨ ਕੁ ਭਾਰ ਆਪਾਂ ਵੱਢੇ ਨਾ, ਉਹ ਰੇਹੜੀ ਖੜ੍ਹੀ ਆ, ਰੇਹੜੀ ਥੋੜ੍ਹੀ ਜਿਹੀ ਫੁੱਲ ਭਰ ਕੇ ਲੈ ਜੇ ਕਰਾਂ, ਪਰ ਗਰਮੀ ਬਹੁਤ ਆ ਵੀਰੇ ਉਹ। ਤੇ ਚਰੀ ਆਪਾਂ ਵੱਢਤੀ, ਤੁਹਾਨੂੰ ਦਿਖਾਉਂਦੇ ਆ। ਤੇ ਚਰੀ ਪਹਿਲਾਂ ਆਪਾਂ ਪਾ ਲਈਏ ਰੇਹੜੀ ਮਾ ਲੱਦ ਲਈਏ, ਫਿਰ ਜਿੰਨੀ ਘਟ ਗਈ ਤੇ ਉਨੀ ਕੁ ਫਿਰ ਦੁਬਾਰਾ ਆਪਾਂ ਵੱਢਦੇ ਹਾਂ ਥੋੜ੍ਹੀ ਜਿਹੀ। ਪਰ ਗਰਮੀ ਅੱਜ ਬਹੁਤ ਆ ਵੀਰੋ। ਚਲੋ ਫਿਰ ਪਹਿਲਾਂ ਲੱਦਦੇ ਹਾਂ ਰੇਹੜੀ 'ਚ। ਤੇ ਆਹ ਦੇਖੋ ਵੀਰੋ, ਇੰਨੀ ਚਰੀ ਆਪਾਂ ਵੱਢਤੀ ਤੇ ਰੇਹੜੀ ਮਾ ਲੱਦ ਲਈਏ। ਤੇ ਇੱਕ ਗੱਲ ਹੋਰ ਵੀਰੋ, ਜੇ ਆਪਣੇ ਵੀਰ ਨੂੰ ਕਿਸੇ ਨੂੰ ਕਹਿੰਦੇ ਕੱਟਾ ਚਾਹੀਦਾ ਰੇਹੜੀ ਵਿੱਚ ਜੋੜਨ ਲਈ, ਤੇ ਉਹ ਸਾਹਮਣੇ ਕੱਟਾ ਆਪਣਾ ਵਿਕਾਊ ਆ ਜੋ, 40,000 ਰੁਪਇਆ ਮੰਗਾਂ ਆਪਾਂ ਇਸਕਾ। ਤੇ ਆਹ ਦੇਖੋ, ਚੰਗਾ ਵਧੀਆ ਕੱਟਾ, ਜ਼ੋਰ ਪੂਰਾ ਕੱਟੇ ਮਾ। ਤੇ ਜੇ ਕਿਸੇ ਨੇ ਲੈਣਾ ਹੋਏ ਤੇ ਕਮੈਂਟ ਵਿੱਚ ਦੱਸ ਸਕਦਾ, ਕਿਉਂਕਿ ਆਪਣੇ ਕੋਲ ਵੀਰੋ ਦੂਸਰਾ ਕੱਟਾ ਇੱਕ ਛੋਟਾ ਤਿਆਰ ਹੋ ਰਿਹਾ ਤੇ ਆਪਾਂ ਉਸ ਨੂੰ ਜੋੜਾਂ ਰੇਹੜੀ ਮਾ, ਖਾਲੀ ਖੂਲੀ ਕੱਢਿਆ ਹੋਇਆ ਤੇ ਆਪਾਂ ਇਸ ਨੂੰ ਵੇਚਾਂ ਜੇ ਕਿਸੇ ਨੇ ਲੈਣਾ ਹੋਏ। ਚਲੋ ਫਿਰ ਲੱਦਦੇ ਹਾਂ ਪਹਿਲਾਂ ਚਰੀ, ਫਿਰ ਆਪਾਂ ਦੇਖਦੇ ਹਾਂ ਕਿੰਨੀ ਘਟੀ ਕਿੰਨੀ ਵਧੀ ਹੈ। ਚਲੋ ਕਰਦੇ ਹਾਂ ਫਿਰ ਗੱਲ। ਤੇ ਵੀਰੋ, ਰੇਹੜੀ ਮਾ ਆਪਾਂ ਨੇ ਚਰੀ ਲੱਦ ਲਈ, ਪਰ ਚਰੀ ਥੋੜ੍ਹੀ ਜਿਹੀ ਘਟ ਗਈ ਆ। ਦੇਖੋ, ਰੇਹੜੀ ਆਪਾਂ ਨੇ ਇੱਧਰ ਭਰ ਲਈ ਤੀ, ਪਰ ਰੇਹੜੀ ਮਾ ਇੱਕ ਚਰੀ ਘਟ ਗਈ। ਚਲੋ ਵੱਢਦੇ ਹਾਂ ਤਿੰਨ ਚਾਰ ਥੱਬੇ ਹੋਰ। ਤੇ ਮੈਨੂੰ ਲੱਗਦਾ ਥੋੜ੍ਹੀ ਜਿਹੀ ਰਹਿ ਗਈ ਸੀ, ਮੈਨੂੰ ਲੱਗਦਾ ਸਾਰੀ ਵੱਢੀ ਜਾਣੀ ਆ। ਤੇ ਇੱਧਰ ਆਪਾਂ ਦੇਖੋ ਰੇਹੜੀ ਮਾ ਭਰੀ ਤੀ ਰੇਹੜੀ, ਪਰ ਹਲੇ ਘੱਟ ਆ, ਕਿਉਂਕਿ ਡੰਗਰ ਆਪਣੇ ਪਾ 15-20 ਹੋ ਰਹੇ ਆ ਵੀਰੋ। ਚਰੀ ਥੋੜ੍ਹੀ ਜਿਹੀ ਘੱਟ ਲੈ ਜਾਂ ਆਪਾਂ, ਕਿਉਂਕਿ ਚਰੀਆਂ ਹੁਣ ਹੈ ਨਹੀਂ, ਘਟ ਰਹੀਆਂ, ਤੁਹਾਨੂੰ ਪਤਾ ਹੀ ਆ। ਹੁਣ ਅੱਗੇ ਕਣਕਾਂ ਦਾ ਟਾਈਮ ਆ, ਅੱਗੇ ਬਰਸੀਨਾਂ ਦਾ, ਬਰਸੀਨ ਬਰਸੂਨ ਬੀਜਾਂਗੇ। ਬਾਕੀ ਆਪਾਂ ਇੱਧਰ ਬੀਜੀ ਹੋਈ ਆ, ਬਾਕੀ ਥੋੜ੍ਹੀ ਜਿਹੀ ਉਹ ਉੱਧਰ ਵੀ ਬੀਜੀ ਹੋਈ ਆ, ਉੱਧਰ ਹਲੇ ਖੜ੍ਹੀ ਆ ਉਹ ਸਾਹਮਣੇ। ਵੱਢ ਵੁੱਢ ਕੇ ਬਾਜਰਾ ਬੀਜਾਂਗੇ। ਤੇ ਇੱਧਰ ਆਪਾਂ ਬਾਜਰਾ ਥੋੜ੍ਹਾ ਜਿਹਾ ਬੀਜਤਾ।
ਤੇ ਵੀਰੋ ਆਪਾਂ ਨੇ ਰੇਹੜੀ ਭਰ ਲਈ ਫੁੱਲ ਦੇਖੋ, ਤੇ ਕੱਖ ਵੱਢ ਲਏ, ਤੇ ਕੱਟਾ ਵੀ ਪੂਰਾ ਦੇਖੋ ਛਾਲਾਂ ਮਾਰ ਰਿਹਾ ਵੀ ਚਲੋ। ਤੇ ਇੰਨੀ ਕੁ ਟਾਕੀ ਰਹਿ ਗਈ, ਇਹਨੂੰ ਆਪਾਂ ਕੱਲ੍ਹ ਨੂੰ ਵੱਢਾਂਗੇ। ਤੇ ਦੇਖੋ ਇੰਨੀ ਕੁ ਬਚ ਗਈ, ਵੱਢਣ ਨੂੰ ਤਾਂ ਇੱਬੀ ਲੈ ਜਾਈਏ, ਵੱਢ ਸਕਦੇ ਹਾਂ, ਪਰ ਵੀਰੋ ਤੁਹਾਨੂੰ ਪਤਾ ਹੀ ਹੈ ਚਰੀ ਹਲੇ ਘੱਟ ਆ, ਤੇ ਫਿਰ ਵੱਢਾਂਗੇ ਆਪਾਂ ਕੱਲ੍ਹ ਨੂੰ ਇਹਨੂੰ। ਤੇ ਵੀਰੋ ਇੱਕ ਆਪਾਂ ਵੀਡੀਓ ਪਾਈ ਸੀ ਥੋੜ੍ਹਾ ਟਾਈਮ ਪਹਿਲਾਂ ਜਿਹੜੀ ਤੇਂਦੂਏ ਦੀ, ਤੇ ਲੋਕ ਕਹਿੰਦੇ ਸੀ ਫੇਕ ਆ, ਫੇਕ ਆ। ਵੀਰੋ ਫੇਕ ਨਹੀਂ ਹੈਗੀ, ਕਿਉਂਕਿ ਤੇਂਦੂਆ ਹੈ ਸੀ ਪਰ ਹੁਣ ਫੜਿਆ ਗਿਆ। ਤੇ ਥੋੜ੍ਹੇ ਦਿਨ ਪਹਿਲਾਂ ਆਪਾਂ ਨੇ ਇੱਕ ਵੀਡੀਓ ਪਾਈ ਸੀ, ਉਹ ਕਾਲੂ ਨੂੰ ਆਪਾਂ ਨੂੰ ਕੁਛ ਦਿਖਿਆ ਸੀ, ਬਹੁਤ ਹੀ ਖੂੰਖਾਰ ਜਾਨਵਰ, ਤੇ ਆਪਾਂ ਤੁਹਾਨੂੰ ਪੈੜਾਂ ਵੀ ਦਿਖਾਵਾਂਗੇ। ਤੇ ਬਾਕੀ ਆਪਣਾ ਵੀਰ ਇੱਕ ਹੋਰ ਆਇਆ ਇੱਧਰ ਮਾਨਸੇ ਏਰੀਏ ਵੱਲ ਤੋਂ, ਤੇ ਉਹਨੂੰ ਪੁੱਛਦੇ ਹਾਂ ਆਪਾਂ। ਦੇਖੋ ਵੀਰੋ, ਪਹਿਲਾਂ ਪੈੜਾਂ ਦੇਖੋ, ਤੁਸੀਂ ਦੇਖ ਸਕਦੇ ਹੋ। ਆ ਪੈੜਾਂ ਦੇਖੋ ਕਿਵੇਂ, ਜਿੱਦ ਇੱਧਰੋਂ ਆਪਣਾ ਕਾਲੂ ਜਦੋਂ ਪਿੱਛੇ ਭੱਜੇ ਸੀ, ਉੱਧਰ ਤੋਂ ਆ ਕੇ ਇੱਧਰ ਨੂੰ ਸਾਰੇ ਏਰੀਏ ਵਿੱਚ ਘੁੰਮਿਆ, ਪਰ ਕਾਲੂ ਨੂੰ ਹਜੇ ਤੱਕ ਮਿਲਿਆ ਕੁਛ ਨਹੀਂ। ਤੇ ਬਾਕੀ ਮੁੰਡਾ ਆਪਣਾ ਆਇਆ ਇੱਕ ਮਾਨਸੇ ਵੱਲ ਤੋਂ, ਉਹਨੂੰ ਪੁੱਛਦੇ ਆ ਵੀ ਮਾਨਸੇ ਵੱਲ ਹੈਗਾ ਕੋਈ ਰੌਲਾ ਜਾਂ ਨਹੀਂ। ਹਾਂ ਵੀਰੇ।
ਹਾਂ ਵੀਰੇ, ਪੈ ਰਿਹਾ ਉੱਧਰ ਰੌਲਾ ਬਹੁਤ ਪੈ ਰਿਹਾ ਚਿੱਤੇ ਦਾ ਵੀਰੇ। ਹਜੇ ਤੱਕ ਮਿਲਿਆ ਨਹੀਂ, ਭਾਲ ਨਹੀਂ ਹੁੰਦੀ ਵੀਰੇ।
ਅੱਛਾ, ਮਿਲਿਆ ਨਹੀਂ।
ਦਿਖਦਾ, ਕਈ ਬੰਦਿਆਂ ਨੂੰ ਦਿਖਿਆ, ਕਿਤੇ ਕਿੱਥੇ ਬੈਠਾ ਦਿਖਦਾ।
ਤੇ ਇੱਧਰ ਪਿੰਡਾਂ ਵਿੱਚ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਹੁਤ ਰੌਲਾ ਪੈ ਰਿਹਾ।
ਹਾਂ, ਪੈ ਰਿਹਾ ਇੱਧਰ ਪਾਤੜਾਂ ਸਾਈਡ ਵੀ ਬਹੁਤ ਪੈ ਰਿਹਾ ਭਾਜੀ।
ਅੱਛਾ।
ਹਾਂ, ਕਈ ਏਰੀਏ 'ਚ ਚਿੱਤਾ ਆ ਚੁੱਕਿਆ।
ਤੇ ਕਿਸੇ ਨੂੰ ਦਿਖਿਆ ਮਤਲਬ ਕੋਈ?
ਦਿਖਿਆ ਭਾਜੀ, ਕਈ ਬੈਠਾ ਹੁੰਦਾ ਮੋਟਰ ਮਾਟਰ ਤੇ, ਪਤਾ ਲੱਗ ਜਾਂਦਾ।
ਤੇ ਤੁਹਾਨੂੰ ਦਿਖਿਆ ਕਿ ਨਹੀਂ ਹੈਗਾ?
ਹਾਂ, ਦਿਖਿਆ ਸਾਨੂੰ ਵੀ।
ਕਿੱਥੇ ਦਿਖਿਆ ਤੁਹਾਨੂੰ?
ਸਾਨੂੰ ਤਾਂ ਇੱਥੇ ਦਿਖਿਆ ਜੀ, ਹੁਣ ਮੈਂ ਤਾਂ ਇੱਧਰ ਗੇੜਾ ਮਾਰਨ ਆ ਗਿਆ।
ਤੇ ਵੀਰ ਆਪਣਾ ਪਾਤੜਿਆਂ ਤੋਂ ਆਇਆ, ਪਾਤੜੇ ਇਸਕੇ ਨਾਨਕੇ ਆ, ਤੇ ਉੱਥੇ ਵੀਰ ਕਹਿੰਦਾ ਸਾਨੂੰ ਕੈਮਰੇ 'ਚ ਪਤਾ ਲੱਗਿਆ, ਕੈਮਰੇ 'ਚ ਦਿਖਿਆ। ਚਲੋ ਬਾਕੀ ਪੁੱਛਦੇ ਆ।
ਚਿੱਤਾ ਫਿਰਦਾ ਸੀ ਭਾਜੀ, ਦੇਖਿਆ ਕੈਮਰੇ 'ਚ ਰਾਤ ਨੂੰ। ਅੱਛਾ। ਦੋ ਤਿੰਨ ਰਾਊਂਡ ਕੱਢੇ ਚਿੱਤੇ ਨੇ, ਐਨ ਪਤਾ ਲੱਗ ਰਿਹਾ ਕਲੀਅਰ।
ਕੈਮਰੇ 'ਚ ਆਇਆ?
ਹਾਂ, ਕੈਮਰੇ 'ਚ ਆ ਰਿਹਾ ਭਾਜੀ।
ਫਿਰ ਪਤਾ ਲੱਗਿਆ ਕੁਛ ਕਿੱਧਰ ਗਿਆ?
ਪਤਾ ਪੁਤਾ ਕੁਛ ਨਹੀਂ ਲੱਗਦਾ ਭਾਜੀ, ਉਹਦਾ ਪਿੰਡ ਪਾਰ ਕਰ ਜਾਂਦਾ ਕਿਤੇ ਅਗਲੇ ਪਿੰਡ, ਅਗਲੇ ਪਿੰਡ।
ਅੱਛਾ।
ਪਤਾ ਲੱਗਦਾ ਨਹੀਂ ਉਹਦਾ।
ਚਲੋ। ਦੇਖੋ ਕੁੱਤਾ ਕਿਵੇਂ ਤੇ ਭੱਜਿਆ ਆਇਆ ਵੀਰੋ ਇੱਧਰ, ਮਤਲਬ ਇੱਧਰ ਸੁਨਸਾਨ ਜਿਹਾ ਏਰੀਆ, ਕੁੱਤਾ ਕਿੰਨੀ ਸਪੀਡ 'ਚ ਜਾ ਰਿਹਾ ਉਹ ਦੇਖ ਸਕਦੇ ਹੋ ਤੁਸੀਂ। ਤੇ ਵੀਰੋ ਤੇਂਦੂਏ ਦਾ ਕਹਿਰ ਹੈਗਾ ਅਜੇ, ਕਿਉਂਕਿ ਲੋਕ ਕਹਿੰਦੇ ਆ ਫੜਿਆ ਗਿਆ, ਫੜਿਆ ਵੀ ਗਿਆ ਹੋਣਾ, ਚਲੋ ਵਧੀਆ ਗੱਲ ਆ। ਪਰ ਵੀਰੋ ਤੇਂਦੂਏ ਜਿਹੜੇ ਕਈ ਹੈ, ਤਿੰਨ ਚਾਰ ਆ, ਇੱਕ ਅੱਧਾ ਨਹੀਂ ਹੈਗਾ। ਤੇ ਬਾਕੀ ਬਾਈ ਆਪਣਾ ਆਇਆ, ਇਹ ਬਾਈ ਵੀ ਦੇਖੋ ਪਾਤੜਿਆਂ ਸਾਈਡ ਤੋਂ ਆਇਆ ਉੱਧਰ, ਮਤਲਬ 2-3 ਮਹੀਨੇ ਰਹਿ ਕੇ ਆਇਆ। ਤੇ ਇੱਧਰ ਇੱਥੇ ਨਾਨਕੇ ਆ, ਤੇ ਵੀਰ ਕਹਿੰਦਾ ਵੀ ਉੱਧਰ ਵੀ ਬਹੁਤ ਰੌਲਾ ਚੱਲ ਰਿਹਾ। ਤੇ ਬਾਕੀ ਧਿਆਨ ਰੱਖਿਆ ਕਰੋ, ਖਿਆਲ ਰੱਖਿਆ ਕਰੋ। ਵੀਰੋ ਰੌਲਾ ਹੱਲੇ ਵੀ ਹੈਗਾ, ਕਿਉਂਕਿ ਤੇਂਦੂਏ ਇੱਕ ਦੋ ਨਹੀਂ ਹੈਗਾ, ਇਹ ਕਈ ਤੇਂਦੂਏ ਆ। ਤੇ ਇਸ ਕਰਕੇ ਆਪਣਾ ਖਿਆਲ ਰੱਖਿਆ ਕਰੋ ਤੇ ਧਿਆਨ ਰੱਖਿਆ ਕਰੋ, ਖਾਸ ਕਰ ਆਪਣੇ ਪਟਿਆਲੇ ਜ਼ਿਲ੍ਹੇ ਦੇ। ਤਾਂ ਮਿਲਦੇ ਆ ਨੈਕਸਟ ਵੀਡੀਓ ਦੇ, ਤੱਕ ਲਈ ਸਾਨੂੰ ਸਤਿ ਸ੍ਰੀ ਅਕਾਲ। ਵੀਰ ਨਿਸ਼ਾਨੀ ਲਾ ਕੇ ਜਾ ਰਿਹਾ ਹੁਣ, ਤੈਨੂੰ ਪਤਾ ਹੀ ਹੈ ਜੀ ਚਰੀ ਆ ਵੀਰ ਦੀ ਇੱਥੇ। ਤੇ ਆ ਇੱਥੇ ਵੀ ਬਹੁਤ ਹਫੜਾ ਦਫੜੀ ਮਚਾਈ ਹੋਈ ਆ, ਵੀਰ ਦਿਖਾ ਰਿਹਾ। ਤੇ ਵੀਰ ਇੱਧਰ ਆਪਣੇ ਏਰੀਏ ਦੇ ਵਿੱਚ ਤੁਸੀਂ ਡੰਗਰ ਡੁੰਗਰ ਬੰਨ੍ਹਦੇ ਹੋ, ਪਤਾ ਲੱਗਿਆ ਕੁਝ?
ਨਹੀਂ ਵੀਰੇ, ਕੁਛ ਨਹੀਂ ਪਤਾ ਲੱਗਦਾ।
ਅੱਛਾ, ਤੇ ਆਪਣਾ ਕਾਲੂ, ਆਪਣਾ ਤੁਹਾਡਾ ਕੁੱਤਾ ਜਿਹੜਾ ਕਾਲੂ, ਉਹ 2-3 ਦਿਨ ਮਤਲਬ ਬਹੁਤ ਗਾਇਬ ਹੀ ਹੋ ਗਿਆ ਵੀਰੇ, ਉਹ 2-3 ਦਿਨ ਇਸ ਏਰੀਏ ਵਿੱਚ ਰਿਹਾ।
ਭਾਜੀ, ਉਹਦਾ ਪਤਾ ਨਹੀਂ ਕਿੱਧਰ ਗਿਆ ਪਿਆ।
ਤੇ ਚਲੋ ਬਾਕੀ।